ਤੁਸੀਂ ਸੁਣ ਰਹੇ ਹੋ ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਆਰਸੀ ਦਾ ਚੌਥਾ ਭਾਗ, ਪਿੰਡੀ ਦੀ ਪੜ੍ਹਾਈ ਤੇ ਪ੍ਰੋਫੈਸਰੀ। ਜਦ ਮੈਂ ਗਾਰਡਨ ਕਾਲਜ ਰਾਵਲਪਿੰਡੀ ਵਿੱਚ ਦਾਖਲ ਹੋਣ ਲਈ ਗਿਆ ਤਾਂ ਅੱਗੇ ਡਾਕਟਰ E.L. Porter ਪੁੱਛ-ਪੁੱਛ ਕਰਦਾ ਵਰਾਂਡੇ ਵਿੱਚ ਫਿਰ ਰਿਹਾ ਸੀ। ਮੈਨੂੰ ਵੇਖ ਕੇ ਝੱਟ ਪਛਾਣ ਗਿਆ, "ਤੂੰ ਤੇਜਾ ਸਿੰਘ ਏ?" ਮੈਂ ਕਿਹਾ, "ਤੁਹਾਨੂੰ ਕਿਵੇਂ ਪਤਾ ਲੱਗਾ ਕਿ ਮੈਂ ਤੇਜਾ ਸਿੰਘ ਹਾਂ?" "ਮੈਨੂੰ ਪਛਾਣਨ ਦੀ ਜਾਂਚ ਹੈ।" ਉੱਥੇ ਦੇ ਪ੍ਰੋਫੈਸਰਾਂ ਵਿੱਚੋਂ ਮਿਸਟਰ ਪਾਨਸਬੀ ਦਾ ਅਸਰ ਮੇਰੇ ਉੱਤੇ ਵਧੇਰੇ ਹੋਇਆ। ਉਸ ਤੋਂ ਮੈਂ ਦੋ ਗੱਲਾਂ ਸਿੱਖੀਆਂ। ਇੱਕ ਤਾਂ ਉਸ ਦੀ ਅੰਗਰੇਜ਼ੀ ਅੰਜੀਲ ਵਰਗੀ ਸਾਦੀ ਤੇ ਸਪਸ਼ਟ ਸੀ। ਦੂਜੀ ਉਸ ਦੀ ਇੱਕ ਖਾਸ ਸਿੱਖਿਆ ਮੇਰੇ ਦਿਲ ਵਿੱਚ ਖੁੱਭ ਗਈ। ਇੱਕ ਵਾਰੀ ਕਾਲਜ ਵਿੱਚ ਵਿਦਿਆਰਥੀਆਂ ਨੇ ਪ੍ਰੋਫੈਸਰ ਸਟੂਅਰਟ ਦੀ ਵਿਦਾਇਗੀ ਵੇਲੇ ਇੱਕ ਸੁਆਂਗ ਰਚਿਆ, ਜਿਸ ਵਿੱਚ ਮੈਂ ਵੀ ਹਿੱਸਾ ਲਿਆ। ਮੈਥੋਂ ਆਪਣੀ ਸਪੀਚ ਵਿੱਚ ਕਿਹਾ ਗਿਆ ਕਿ ਪ੍ਰੋਫੈਸਰ ਸਟੂਅਰਟ ਬਹੁਤ ਗੁਲਾਬੀ ਸੋਹਣਾ ਹੈ। ਉਹ ਇੱਥੇ ਪ੍ਰੋਫੈਸਰ ਪਾਨਸਥੀ ਵਰਗੀਆਂ ਸ਼ਿਆਮ ਮੂਰਤੀਆਂ ਵਿੱਚ ਰਹਿਣ ਜੋਗਾ ਨਹੀਂ। ਸਜ਼ਾ ਦੇ ਤੌਰ 'ਤੇ ਉਸ ਨੂੰ ਅਮਰੀਕਾ ਭੇਜਿਆ ਜਾਂਦਾ ਹੈ। ਨਾਟਕ ਮਗਰੋਂ ਪ੍ਰੋਫੈਸਰ ਪਾਨਸਬੀ ਨੇ ਵੱਖਰੇ ਹੋ ਕੇ ਮੈਨੂੰ ਕਿਹਾ, "ਤੇਜਾ ਸਿੰਘ, ਤੇਰੇ ਕਥਨ ਤੋਂ ਮੈਨੂੰ ਬਹੁਤ ਦੁੱਖ ਹੋਇਆ ਹੈ। ਕੀ ਤੈਨੂੰ ਪਤਾ ਨਹੀਂ ਸੀ ਕਿ ਮੇਰੀ ਪਤਨੀ ਵੀ ਮੇਰੇ ਕੋਲ ਬੈਠੀ ਹੈ? ਯਾਦ ਰੱਖ, ਕਿਸੇ ਦੇ ਕੁਦਰਤੀ ਦੋਸ਼ ਉੱਤੇ ਜੋ ਉਹ ਦੂਰ ਨਹੀਂ ਕਰ ਸਕਦਾ, ਕਦੀ ਉਟੰਕਨ ਨਾ ਕਰੋ। ਕੀ ਮੈਂ ਆਪਣਾ ਕਾਲਾ ਰੰਗ ਬਦਲ ਸਕਦਾ ਹਾਂ?" ਇਹ ਸਿੱਖਿਆ ਮੈਂ ਆਪਣੇ ਪੱਲੇ ਬੰਨ੍ਹ ਲਈ ਅਤੇ ਜ਼ਿੰਦਗੀ ਵਿੱਚ ਕਈ ਮੌਕਿਆਂ 'ਤੇ ਇਸ ਨੂੰ ਵਰਤਿਆ ਤੇ ਵਰਤਾਇਆ ਹੈ। ਇੱਕ ਵੇਰ ਜਦ ਸਰਦਾਰ ਮੰਗਲ ਸਿੰਘ ਨੇ ਗਿਆਨੀ ਸ਼ੇਰ ਸਿੰਘ ਬਾਰੇ ਅੰਨ੍ਹਿਆਂ ਦਾ ਆਗੂ ਅੰਨ੍ਹਾ ਜਿਹੇ ਕੋਝੇ ਵਾਕ ਵਰਤੇ ਤਾਂ ਮੈਨੂੰ ਪ੍ਰੋਫੈਸਰ ਪਾਨਸਬੀ ਦੀ ਆਖੀ ਗੱਲ ਯਾਦ ਆ ਗਈ ਤੇ ਮੈਂ ਇਸ ਉੱਤੇ ਰੋਸ ਪ੍ਰਗਟ ਕਰਦਿਆਂ ਕਿਹਾ ਕਿ "Fact is a fact until you add love to it, then it becomes truth." ਇਹ ਹਕੀਕਤ ਹੈ ਕਿ ਗਿਆਨੀ ਜੀ ਨੇਤਰਹੀਣ ਹਨ, ਪਰ ਸੱਚਾਈ ਨਹੀਂ। ਉਹਨਾਂ ਨੂੰ ਅੰਨ੍ਹਾ ਆਖਣ ਦਾ ਹੱਕ ਕੇਵਲ ਉਹਨਾਂ ਦੇ ਮਾਤਾ ਜਾਂ ਪ੍ਰੇਮ ਕਰਨ ਵਾਲੇ ਮਿੱਤਰਾਂ ਦਾ ਹੀ ਹੈ, ਜੋ ਉਹਨਾਂ ਨੂੰ ਇਸ ਕੁਦਰਤੀ ਦੋਸ਼ ਤੋਂ ਬਿਨਾਂ ਵੇਖਣਾ ਚਾਹੁੰਦੇ ਹਨ। ਬੀ.ਏ. ਵਿੱਚ ਮੇਰੇ ਮਜ਼ਮੂਨ ਅੰਗਰੇਜ਼ੀ ਤੋਂ ਇਲਾਵਾ ਮੈਥਮੈਟਿਕਸ ਬੀ ਅਤੇ ਇਤਿਹਾਸ ਸਨ। ਹਿਸਾਬ ਦਾ ਮੈਨੂੰ ਸ਼ੌਕ ਨਹੀਂ ਸੀ ਅਤੇ ਫਿਰ ਬੀ ਪੇਪਰ। ਇਹ ਚੋਣ ਯੂਨੀਵਰਸਿਟੀ ਵਿੱਚ ਸ਼ਾਇਦ ਮੇਰੀ ਹੀ ਸੀ। ਹਿਸਾਬ ਨੇ ਮੇਰੇ ਨਤੀਜੇ ਉੱਤੇ ਮੰਦਾ ਅਸਰ ਕੀਤਾ ਤੇ ਇਮਤਿਹਾਨ ਵਿੱਚ ਦੂਜੀ ਡਿਵੀਜ਼ਨ ਵਿੱਚ ਪਾਸ ਹੋਇਆ। ਪਰ ਨਤੀਜਾ ਹਜੇ ਨਿਕਲਿਆ ਨਹੀਂ ਸੀ ਕਿ ਪ੍ਰਿੰਸੀਪਲ ਮੈਨੂੰ ਰਾਜਾ ਬਾਜ਼ਾਰ ਵਿੱਚ ਭੌਂਦਾ-ਭੌਂਦਾ ਮਿਲ ਗਿਆ। ਉਹ ਮੈਨੂੰ ਆਪਣੀ ਬੱਘੀ ਵਿੱਚ ਬਿਠਾ ਕੇ ਆਪਣੇ ਘਰ ਲੈ ਗਿਆ ਤੇ ਟਾਈਪ ਕੀਤਾ ਹੋਇਆ ਖ਼ਤ ਮੇਰੇ ਅੱਗੇ ਰੱਖ ਦਿੱਤਾ। ਉਹ ਸੀ ਮੇਰੀ ਤਰੱਕੀ ਦਾ ਖ਼ਤ। ਉਸ ਵਿੱਚ ਲਿਖਿਆ ਸੀ ਕਿ ਤੈਨੂੰ ਬੀ.ਏ. ਪਾਸ ਹੋਣ ਦੀ ਸ਼ਰਤ 'ਤੇ ਅੰਗਰੇਜ਼ੀ ਤੇ ਹਿਸਟਰੀ ਦਾ ਲੈਕਚਰਾਰ ਮੁਕੱਰਰ ਕੀਤਾ ਜਾਂਦਾ ਹੈ। ਤਨਖ਼ਾਹ 90 ਰੁਪਏ ਹੋਵੇਗੀ, ਪਰ ਐਮ.ਏ. ਪਾਸ ਕਰਨ 'ਤੇ 120 ਰੁਪਏ ਕੀਤੀ ਜਾਵੇਗੀ। ਇਸ ਤਰ੍ਹਾਂ ਮੈਂ 20 ਵਰ੍ਹੇ ਦੀ ਉਮਰ ਵਿੱਚ ਕਾਲਜ ਦਾ ਪ੍ਰੋਫੈਸਰ ਬਣ ਗਿਆ। ਕਾਲਜ ਦੇ ਹਾਲ ਵਿੱਚ ਹਰ ਰੋਜ਼ ਸਾਰਾ ਸਟਾਫ਼ ਇਕੱਠਾ ਹੁੰਦਾ ਸੀ ਅਤੇ ਉਹਨਾਂ ਵਿੱਚੋਂ ਕੋਈ ਇੱਕ ਚੰਦ ਮਿੰਟਾਂ ਲਈ ਅੰਜੀਲ ਦੀ ਵਿਆਖਿਆ ਕਰਦਾ ਸੀ। ਅਰਦਾਸ ਮਗਰੋਂ ਮੈਨੂੰ ਮੁੰਡਿਆਂ ਵੱਲੋਂ ਵੰਗਾਰ ਆਈ ਕਿ ਮੈਂ ਬੋਲ ਕੇ ਆਖਾਂ। ਮੈਂ ਤਾੜੀਆਂ ਦੀ ਘਨਘੋਰ ਵਿੱਚ ਉੱਠਿਆ ਅਤੇ ਵਿਦਿਆਰਥੀਆਂ ਨੂੰ ਇਉਂ ਸੰਬੋਧਨ ਕੀਤਾ, "ਮੇਰੇ ਨੌਜਵਾਨ ਦੋਸਤੋ, ਮੈਂ ਤਾਂ ਦੋਸਤੋ ਹੀ ਕਹਾਂਗਾ, ਭਾਵੇਂ ਅੱਜ ਮੈਂ ਤੁਹਾਡਾ ਉਸਤਾਦ ਬਣ ਗਿਆ ਹਾਂ ਤੇ ਤੁਸੀਂ ਮੇਰੇ ਸ਼ਾਗਿਰਦ ਅਖਵਾਓਗੇ।
ਆਖਣ ਨੂੰ ਤਾਂ ਉਸਤਾਦ ਪਿਤਾ ਸਮਾਨ ਅਤੇ ਸ਼ਾਗਿਰਦ ਪੁੱਤਰਾਂ ਸਮਾਨ ਹੁੰਦੇ ਹਨ, ਪਰ ਹਜੇ ਮੈਂ ਆਪਣੇ ਆਪ ਅੰਦਰ ਪਿਤਾ ਵਾਲੀ ਬਜ਼ੁਰਗੀ ਨਹੀਂ ਵੇਖਦਾ। ਉਹ ਕੁਝ ਸੁਣਦਿਆਂ ਮੈਨੂੰ ਕੁਝ ਦੇਰ ਲੱਗੇਗੀ, ਤਦ ਜਾ ਕੇ ਮੇਰੀਆਂ ਲੱਤਾਂ ਹੌਲੀ-ਹੌਲੀ ਢਿਲਕ-ਢਿਲਕ ਕੇ ਚੱਲਣਾ ਸਿੱਖਣਗੀਆਂ। ਮੇਰੀ ਆਵਾਜ਼ ਵਿੱਚ ਬੁੱਢਿਆਂ ਵਾਲੀ ਗੰਭੀਰਤਾ ਆ ਜਾਏਗੀ ਅਤੇ ਚੰਚਲ ਮੁਸਕਣੀਆਂ ਦੀ ਥਾਂ ਕਰੜੀਆਂ ਘੂਰੀਆਂ ਆ ਮੱਲਣਗੀਆਂ। ਹਜੇ ਤਾਂ ਚਲਦਿਆਂ-ਚਲਦਿਆਂ ਮੈਨੂੰ ਕੁਤਾੜੇ ਮਾਰਨੇ ਸੁੱਝ ਪੈਣਗੇ ਅਤੇ ਤੁਹਾਡੇ ਹਾਸਿਆਂ ਵਿੱਚ ਹਾਸੇ ਤੇ ਕੂਕਣੀਆਂ ਵਿੱਚ ਕੂਕਾਂ ਰਲਾਉਣ ਨੂੰ ਜੀਅ ਕਰ ਆਏਗਾ। ਕੱਲ੍ਹ ਤੱਕ ਮੈਂ ਆਪ ਦਾ ਪ੍ਰੋਫੈਸਰ ਦੀ ਕਲਾਸ ਵਿੱਚ ਆਉਣ ਤੋਂ ਪਹਿਲਾਂ ਬਲੈਕਬੋਰਡ ਉੱਤੇ "ਬਾਲੀ ਤੇਰੇ ਕਾਨ ਮੇਂ ਬਾਲੀ" ਵਰਗੇ ਸ਼ੇਅਰ ਲਿਖਦਾ ਸਾਂ, ਪਰ ਅੱਜ ਤੋਂ ਇਹੋ ਜਿਹੀਆਂ ਸ਼ੋਖ ਗੱਲਾਂ ਕਰਨ ਵਾਲੇ ਨੂੰ ਸਜ਼ਾ ਦੇਣਾ ਹੀ ਫਰਜ਼ ਹੋਵੇਗਾ। ਖੁਦਾ ਹੀ ਖੈਰ ਕਰੇ। ਉਸ ਕਲਾਸ ਵਿੱਚ ਨਵੀਂ-ਨਵੀਂ ਸਾਂਝੀ ਪੜ੍ਹਾਈ ਸ਼ੁਰੂ ਹੋਈ ਸੀ। ਮੁੰਡੇ ਕੁੜੀਆਂ ਇਕੱਠੇ ਬੈਠਦੇ ਸਨ। ਇੱਕ ਦਿਨ ਮੈਂ ਬਾਲੀ ਦੀਆਂ ਲੜਕੀਆਂ ਨੂੰ ਕਿਹਾ ਕਿ ਤੁਸੀਂ ਕੱਲ੍ਹ ਜਮਾਤ ਵਿੱਚ ਨਾ ਆਉਣਾ, ਕਿਉਂਕਿ ਹੈਲੀਫੈਕਸ ਦੀ ਜੈਂਟਲਮੈਨ ਦੇ ਨਾਵਲ ਦਾ ਉਹ ਸੀਨ ਪੜ੍ਹਿਆ ਜਾਣਾ ਸੀ ਜਿਸ ਵਿੱਚ ਹੀਰੋ ਤੇ ਹੀਰੋਇਨ ਆਪੋ ਵਿੱਚ ਪਿਆਰ ਕਰਦੇ ਦਿਖਾਏ ਹਨ। ਦੂਜੇ ਦਿਨ ਮੈਂ ਵੇਖਿਆ ਕਿ ਲੜਕੀਆਂ ਹੁੰਮ-ਹੁਮਾ ਕੇ ਆਈਆਂ ਤੇ ਉਸ ਸੀਨ ਨੂੰ ਸੁਆਦ ਨਾਲ ਸੁਣਿਆ। ਉਹ 24-25 ਸਾਲ ਦੀਆਂ ਮੁਟਿਆਰਾਂ ਸਨ ਤੇ ਮੈਂ 19-20 ਸਾਲ ਦਾ ਮੁੰਡਾ। ਕਾਲਜ ਦੇ ਕਈ ਤਜਰਬਿਆਂ ਵਿੱਚੋਂ ਇੱਕ ਤਜਰਬਾ ਮੇਰੀ ਯਾਦ ਵਿੱਚ ਬਹੁਤ ਖੁੜਕਦਾ ਰਹਿੰਦਾ ਹੈ। 11ਵੀਂ ਜਮਾਤ ਵਿੱਚ ਇੱਕ ਮੁਸਲਮਾਨ ਲੜਕਾ ਪੜ੍ਹਦਾ ਸੀ। ਉਸ ਦਾ ਨਾਂ ਸੀ ਮੁਹੰਮਦ ਅਸਲਮ। ਉਹ ਚੰਗਾ ਸੋਹਣਾ ਧਰਮੀ ਖਿਆਲਾਂ ਵਾਲਾ ਸੀ। ਲੌਢੇ ਵੇਲੇ ਮੇਰੇ ਮੇਜ਼ ਕੋਲ ਆ ਕੇ ਹੌਲੀ ਜਿਹੀ ਕਹਿੰਦਾ, "ਜੀ ਮੈਂ ਨਮਾਜ਼ ਪੜ੍ਹ ਆਵਾਂ।" ਮੈਂ ਖੁਸ਼ੀ ਨਾਲ ਇਜਾਜ਼ਤ ਦੇ ਦਿੰਦਾ। ਕਦੀ-ਕਦੀ ਉਹ ਮੈਨੂੰ ਟੈਨਿਸ ਖੇਡਦਿਆਂ ਵੇਖ ਕੇ ਜਾਲ ਦੇ ਕੰਢੇ ਆ ਖੜੋਂਦਾ ਅਤੇ ਦਿਲ ਵਿੱਚ ਮੇਰੇ ਮੁਸਲਮਾਨ ਬਣ ਜਾਣ ਲਈ ਦੁਆ ਕਰਦਾ। ਪਰ 15 ਦਿਨੀਂ ਉਹ ਮੇਰੇ ਘਰ ਆ ਜਾਂਦਾ ਅਤੇ ਮੈਨੂੰ ਇੱਕ ਕਿਤਾਬ ਦੇ ਕੇ ਕਹਿੰਦਾ, "ਮੈਨੂੰ ਤੁਸੀਂ 1 ਰੁਪਈਆ ਦੇ ਦਿਓ ਤੇ ਇਹ ਕਿਤਾਬ ਰੱਖ ਲਓ। ਮੈਂ 15 ਦਿਨਾਂ ਨੂੰ ਫੇਰ ਆਵਾਂਗਾ ਤੇ ਇੱਕ ਹੋਰ ਕਿਤਾਬ ਦੇ ਜਾਵਾਂਗਾ ਜਾਂ ਆਪ ਦਾ ਰੁਪਈਆ ਮੋੜ ਦੇਵਾਂਗਾ। ਮੈਨੂੰ ਉਸ ਦਾ ਉਤਸ਼ਾਹ ਬਹੁਤ ਚੰਗਾ ਲੱਗਦਾ ਸੀ। ਇਤਨੀ ਛੋਟੀ ਉਮਰ ਵਿੱਚ ਉਸ ਦੇ ਧਰਮੀ ਚਾਅ ਨੂੰ ਵੇਖ ਕੇ ਮੈਂ ਬਹੁਤ ਖੁਸ਼ ਹੁੰਦਾ ਸਾਂ। ਜਦ 4 ਸਾਲ ਬਾਅਦ ਉਹ ਕਾਲਜ ਤੋਂ ਵਿਦਾ ਹੋਣ ਲੱਗਾ ਤਾਂ ਉਸਨੇ ਮੈਥੋਂ ਇਹ ਸਰਟੀਫਿਕੇਟ ਮੰਗਿਆ। ਮੈਂ ਉਸ ਨੂੰ ਲਿਖ ਕੇ ਦਿੱਤਾ ਕਿ ਮੈਂ ਇਸ ਵਿਦਿਆਰਥੀ ਨੂੰ ਇੱਕ ਮਹਾਤਮਾ ਖਿਆਲ ਕਰਦਾ ਹਾਂ। ਇਸ ਦੇ ਸਿਦਕ ਦੇ ਸਾਹਮਣੇ ਮੇਰਾ ਸਿਰ ਨੀਵਾਂ ਹੋ ਜਾਂਦਾ ਹੈ। ਕਈ ਸਾਲਾਂ ਮਗਰੋਂ ਜਦ ਮੈਂ ਖਾਲਸਾ ਕਾਲਜ ਦੀ ਨੌਕਰੀ ਤੋਂ ਵਿਹਲਾ ਹੋ ਕੇ ਆਪਣੇ ਮਕਾਨ 'ਤੇ ਬੈਠਾ ਸਾਂ ਤਾਂ ਇੱਕ ਮੁਸਲਮਾਨ ਅਫ਼ਸਰ ਮੇਰੇ ਪਾਸ ਆਇਆ ਤੇ ਕਹਿਣ ਲੱਗਾ, "ਕੀ ਤੁਸੀਂ ਮੈਨੂੰ ਪਛਾਣਦੇ ਹੋ?" ਮੈਂ ਕਿਹਾ, "ਨਹੀਂ।" ਉਸਨੇ ਦੱਸਿਆ, "ਮੈਂ ਉਹੀ ਮੁਹੰਮਦ ਅਸਲਮ ਹਾਂ ਜਿਸ ਨੂੰ ਤੁਸੀਂ ਮਹਾਤਮਾ ਹੋਣ ਦਾ ਸਰਟੀਫਿਕੇਟ ਦਿੱਤਾ ਸੀ। ਮੈਂ ਤੁਹਾਨੂੰ ਦੱਸਣ ਆਇਆ ਹਾਂ ਕਿ ਮੇਰੇ ਜਿਹਾ ਕੋਈ ਸ਼ੈਤਾਨ ਨਹੀਂ। ਮੈਂ ਸ਼ਰਾਬ ਪੀ ਕੇ ਅਤੇ ਕੁਕਰਮ ਕਰਕੇ ਆਪਣੀ ਦੇਹੀ ਗਾਲ ਲਈ ਹੈ। ਮੇਰੇ ਫੇਫੜੇ ਖਾਧੇ ਜਾ ਚੁੱਕੇ ਹਨ। ਮੈਂ ਹੁਣ ਕੁਝ ਦਿਨਾਂ ਦਾ ਹੀ ਪ੍ਰਾਹੁਣਾ ਹਾਂ।" ਕੁਝ ਦਿਨਾਂ ਮਗਰੋਂ ਉਸ ਦਾ ਅੰਤ ਹੋ ਗਿਆ। ਸ਼ਹਿਰ ਵਿੱਚ ਮੈਂ ਸਿੰਘ ਸਭਾ ਦਾ ਕੰਮ ਕਰਦਾ ਸਾਂ। ਗਿਆਨੀ ਸ਼ੇਰ ਸਿੰਘ ਹੋਰਾਂ ਦੀ ਸੰਗਤ ਨੇ ਗੁਰਬਾਣੀ ਤੇ ਸਿੱਖ ਇਤਿਹਾਸ ਦੀ ਖੋਜ ਵਿੱਚ ਰੁਚੀ ਪਵਾਈ। ਗਿਆਨੀ ਜੀ ਨਵੇਂ ਖਿਆਲਾਂ ਵਾਲੇ ਸੁਧਾਰਕਾਂ ਵਿੱਚੋਂ ਮੋਹਰੀ ਸਨ। ਉਹ ਆਰੀਆ ਸਮਾਜ ਦੇ ਵਿਰੋਧੀ ਰਹਿ ਚੁੱਕੇ ਸਨ, ਇਸ ਲਈ ਵਾਦ-ਵਿਵਾਦ ਵਿੱਚ ਉਹਨਾਂ ਦਾ ਟਾਕਰਾ ਕੋਈ ਘੱਟ ਹੀ ਕਰ ਸਕਦਾ ਸੀ।
ਪਰ ਹੁਣ ਉਹ ਨਿਰੋਲ ਸਿੱਖੀ ਦੇ ਪ੍ਰਚਾਰ ਵਿੱਚ ਲੱਗ ਗਏ ਅਤੇ ਸਾਹਿਤ ਰਾਹੀਂ, ਅਖਬਾਰਾਂ ਰਾਹੀਂ ਅਤੇ ਧੜੱਲੇਦਾਰ ਵਿਗਿਆਪਨਾਂ ਰਾਹੀਂ ਸਿੱਖ ਸਮਾਜ ਵਿੱਚੋਂ ਕੁਰੀਤੀਆਂ ਕੱਢਣ ਦਾ ਉਪਰਾਲਾ ਕੀਤਾ। ਉਹਨਾਂ ਦੇ ਯਤਨਾਂ ਨਾਲ ਤੇ ਸਰਦਾਰ ਹਰਨਾਮ ਸਿੰਘ ਜੀ ਐਮ.ਏ. ਜਿਹੇ ਵਿਦਵਾਨਾਂ ਦੇ ਉਤਸ਼ਾਹ ਨਾਲ ਸਿੰਘ ਸਭਾ ਰਾਵਲਪਿੰਡੀ ਪੰਜਾਬ ਦੇ ਸਿੱਖਾਂ ਦੀ ਇੱਕ ਮੂਹਰਲੀ ਪ੍ਰਤੀਨਿਧ ਸੰਸਥਾ ਬਣ ਗਈ। ਸਰਕਾਰ ਵੱਲੋਂ ਕਿਰਪਾਨ ਦੀ ਖੁੱਲ੍ਹ ਪ੍ਰਾਪਤ ਕਰਨ ਲਈ ਜੋ ਉੱਦਮ ਕੀਤੇ ਗਏ, ਉਹਨਾਂ ਵਿੱਚੋਂ ਉੱਥੋਂ ਦੀ ਸਿੰਘ ਸਭਾ ਦਾ ਹੱਥ ਸਭ ਤੋਂ ਵਧੇਰੇ ਸੀ। ਗਿਆਨੀ ਸ਼ੇਰ ਸਿੰਘ ਜੀ ਦੇ ਮੇਲ-ਜੋਲ ਨੇ ਮੈਨੂੰ ਸਿੱਖ ਸਾਹਿਤ ਪੈਦਾ ਕਰਨ ਲਈ ਉਤਸ਼ਾਹ ਦਿੱਤਾ। ਸਾਡੇ ਵਿੱਚ ਖਿਆਲਾਂ ਦੀ ਗੂੜ੍ਹੀ ਸਾਂਝ ਸੀ। ਸਾਡਾ ਯਤਨ ਸੀ ਕਿ ਸਾਰੇ ਗੁਰੂ ਸਾਹਿਬਾਂ ਵਿੱਚ ਇੱਕ ਜੋਤ ਦਾ ਪ੍ਰਕਾਸ਼ ਵੇਖੀਏ ਅਤੇ ਬਾਣੀ ਵਿੱਚੋਂ ਖਿਆਲਾਂ ਦੀ ਲੜੀ ਲੱਭੀਏ। ਇਤਿਹਾਸ ਵਿੱਚੋਂ ਸਾਰੀਆਂ ਘਟਨਾਵਾਂ ਨੂੰ ਇੱਕੋ ਸੰਗਲੀ ਵਿੱਚ ਪਰੋਤੇ ਹੋਏ ਵੇਖੀਏ। ਗੁਰਦੁਆਰਾ ਸੁਧਾਰ ਅਤੇ ਕਿਰਪਾਨ ਦੀ ਖੁੱਲ੍ਹ ਬਾਬਤ ਅਸੀਂ ਲਾਹੌਰ ਦੇ ਅਖਬਾਰ ਪੰਥ ਸੇਵਕ ਵਿੱਚ ਲੇਖ ਲਿਖਦੇ ਸਾਂ। ਜਦ ਸਰਕਾਰ ਵੱਲੋਂ ਸਿੱਖਾਂ ਦੀ ਤਾਰੀਫ਼ ਕਰਨ ਲਈ ਪੰਥ ਨੂੰ ਵਗਾਰ ਪਈ ਤਾਂ ਅਸੀਂ ਉਹਨਾਂ ਵਿੱਚੋਂ ਸਾਂ ਜੋ ਸਿੱਖ ਲਈ ਕੇਸ ਰੱਖਣੇ ਅਤੇ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਸਮਝਦੇ ਸਨ। ਜਦ ਇਸ ਸਬੰਧ ਵਿੱਚ ਚੀਫ ਖਾਲਸਾ ਦੀਵਾਨ ਵੱਲੋਂ ਅੰਮ੍ਰਿਤਸਰ ਵਿੱਚ ਇੱਕ ਇਕੱਠ ਕੀਤਾ ਗਿਆ ਤਾਂ ਮੈਂ ਵੀ ਗਿਆਨੀ ਹੁਰਾਂ ਦੇ ਨਾਲ ਆਇਆ। ਅਸੀਂ ਰਲ ਕੇ ਸੰਤ ਵਾਧੇ ਅਤੇ ਗੁਰੂ ਡੰਮ ਦੇ ਵਿਰੁੱਧ ਪ੍ਰਚਾਰ ਕਰਦੇ ਸਾਂ। ਉਸ ਵੇਲੇ ਮੇਰੀ ਸੰਗਤ ਸਰਦਾਰ ਨਿਹਾਲ ਸਿੰਘ ਜੀ ਸੂਰੀ ਨਾਲ ਵੀ ਸੀ। ਉਹ ਇੱਕ ਮਹਾਂਵਿਦਵਾਨ ਅਤੇ ਗੁਰਮਤਿ ਖੋਜੀ ਸੱਜਣ ਸਨ। ਉਹਨਾਂ ਦਾ ਕੀਤਾ ਹੋਇਆ ਟੀਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਭ ਤੋਂ ਪਹਿਲਾ ਸਹੀ ਟੀਕਾ ਕਿਹਾ ਜਾ ਸਕਦਾ ਹੈ। ਉਹਨਾਂ ਨੇ ਮੈਨੂੰ ਗੁਰਬਾਣੀ ਦੀ ਖੋਜ ਵਿੱਚ ਚੋਖੀ ਸਹਾਇਤਾ ਦਿੱਤੀ। ਉਹ ਅੰਗਰੇਜ਼ੀ, ਫਾਰਸੀ, ਹਿੰਦੀ ਅਤੇ ਪੰਜਾਬੀ ਦੇ ਚੰਗੇ ਮਾਹਰ ਸਨ। ਉਹਨਾਂ ਦੀ ਤਬੀਅਤ ਜ਼ਰਾ ਤਿੱਖੀ ਸੀ, ਛੇਤੀ ਗੁੱਸੇ ਹੋ ਜਾਂਦੇ ਸਨ। ਬਿਮਾਰੀ ਵਿੱਚ ਤਾਂ ਹੱਦ ਹੀ ਹੋ ਜਾਂਦੀ ਸੀ। ਆਪਣੇ ਸੰਬੰਧੀਆਂ ਪਾਸੋਂ ਸੇਵਾ ਨਾ ਹੁੰਦੀ ਵੇਖ ਕੇ ਆਪਣੇ ਸਪੁੱਤਰਾਂ ਸਰਦਾਰ ਗੁਰਮੁਖ ਨਿਹਾਲ ਸਿੰਘ ਜੀ ਅਤੇ ਸੈਂਟ ਨਿਹਾਲ ਸਿੰਘ ਜੀ ਵੱਲ ਗੁੱਸੇ ਦੇ ਖੱਤ ਲਿਖਵਾਉਂਦੇ ਰਹਿੰਦੇ ਸਨ। ਮੈਂ ਉਹ ਖੱਤ ਪਾੜ ਦਿੰਦਾ ਸਾਂ, ਪਰ ਇੱਕ ਵੇਰ ਉਹਨੇ ਇਹੋ ਜਿਹਾ ਖੱਤ ਆਪਣੇ ਜਵਾਈ ਸਰਦਾਰ ਜਵਾਲਾ ਸਿੰਘ ਦੇ ਰਾਹੀਂ ਡਾਕ ਵਿੱਚ ਪਵਾ ਹੀ ਦਿੱਤਾ। ਮੈਂ ਝਟਪਟ ਖੱਤ ਆਪਣੇ ਵੱਲੋਂ ਸੈਂਟ ਨਿਹਾਲ ਸਿੰਘ ਜੀ ਨੂੰ ਲਿਖਿਆ ਕਿ ਆਪ ਜੀ ਦੇ ਪਿਤਾ ਜੀ ਬਹੁਤ ਬਿਮਾਰ ਹਨ, ਇਸ ਲਈ ਜੋ ਖੱਤ ਲਿਖਦੇ ਜਾਂ ਲਿਖਵਾਉਂਦੇ ਹਨ ਉਹਨਾਂ ਦੀ ਪਰਵਾਹ ਨਾ ਕਰਨੀ। ਉਹਨਾਂ ਨੇ ਮੈਨੂੰ ਧੰਨਵਾਦ ਦਾ ਖੱਤ ਲਿਖਿਆ, ਜਿਸ ਵਿੱਚ ਕੁਝ ਸਤਰਾਂ ਉਹਨਾਂ ਦੀ ਸੁਪਤਨੀ ਕੈਬਲੀਨ ਵੱਲੋਂ ਵੀ ਸਨ। ਇਸ ਵਜ੍ਹਾ ਕਰਕੇ ਉਹ ਹੁਣ ਤੱਕ ਮੈਨੂੰ ਪਿਆਰ ਕਰਦੇ ਆਏ ਹਨ। ਮੈਂ ਸਰਦਾਰ ਨਿਹਾਲ ਸਿੰਘ ਜੀ ਪਾਸ ਹਰ ਰੋਜ਼ ਜਾਂਦਾ ਸਾਂ ਅਤੇ ਉਹਨਾਂ ਕੋਲ ਬਹਿ ਕੇ ਉਹਨਾਂ ਨਾਲ ਦੁੱਖ ਸੁੱਖ ਵੰਡਾਉਂਦਾ ਅਤੇ ਉਹਨਾਂ ਨੂੰ ਇਕੱਲਿਆਂ ਮਹਿਸੂਸ ਹੋਣ ਨਹੀਂ ਦਿੰਦਾ ਸੀ। ਉਹ ਵੀ ਮੈਨੂੰ ਪਿਤਾ ਵਾਂਗ ਪਿਆਰ ਕਰਦੇ ਅਤੇ ਮੇਰੀਆਂ ਸਾਹਿਤਿਕ ਰੁਚੀਆਂ ਦੀ ਅਗਵਾਈ ਕਰਦੇ ਸਨ। ਉਹ ਆਪਣੀ ਵਸੀਅਤ ਨਿੱਤ ਬਦਲਦੇ ਅਤੇ ਮੇਥੋਂ ਮੁੜ-ਮੁੜ ਲਿਖਵਾਉਂਦੇ ਰਹਿੰਦੇ ਸਨ, ਪਰ ਦਾਨ ਵੀ ਪੁੱਜ ਕੇ ਕਰਦੇ ਸਨ। ਆਪਣੀ ਲੜਕੀ ਦੇ ਮਰਨ ਉੱਤੇ ਬਹੁਤ ਕੁਝ ਦਾਨ ਦਿੱਤਾ। ਇਸ ਸਬੰਧ ਵਿੱਚ ਮੈਨੂੰ ਇੱਕ ਹਾਸੇ ਵਾਲੀ ਗੱਲ ਯਾਦ ਹੈ। ਜਦ ਲੜਕੀ ਦੇ ਨਿਮਿਤ ਰੱਖੇ ਗਏ ਪਾਠ ਦਾ ਭੋਗ ਪਿਆ ਤੇ ਗ੍ਰੰਥੀ ਸਿੰਘ ਨੇ ਅਰਦਾਸਾਂ ਕਰਨਾ ਸ਼ੁਰੂ ਕੀਤਾ ਤਾਂ ਉਸ ਪਾਸੋਂ ਉਸ ਮੌਕੇ ਤੇ ਭੇਟਾਂ ਕੀਤੀਆਂ ਵਸਤਾਂ ਦੇ ਕੁਝ ਕੁ ਦੇ ਨਾਂ ਰਹਿ ਗਏ। ਸਰਦਾਰ ਹੋਰੀਂ ਇੱਕ ਪਾਸੇ ਤਾਂ ਰੋਈ ਜਾਣ ਤੇ ਦੂਜੇ ਪਾਸੇ ਅਰਦਾਸੀਏ ਦੇ ਪਿੱਛੇ ਖੜੋ ਕੇ ਕਹੀ ਜਾਣ, ਦਰਜਨ ਗਲਾਸ, ਦਰਜਨ ਕੌਲੀਆਂ। ਮਤੇ ਗੁਰੂ ਦੇ ਹਜ਼ੂਰ ਬਣ ਰਹੀ ਫਰਿਸ਼ਤ ਵਿੱਚੋਂ ਇਹ ਚੀਜ਼ਾਂ ਨਾ ਰਹਿ ਜਾਣ।
ਅੱਜ ਕੱਲ੍ਹ ਵੀ ਜਦ ਕੋਈ ਆਪਣਾ ਕੀਤਾ ਦਾਨ ਅਰਦਾਸੇ ਵਿੱਚ ਜ਼ਾਹਿਰ ਕਰਨ ਲੱਗਦਾ ਹੈ ਤਾਂ ਮੈਨੂੰ ਨਿਹਾਲ ਸਿੰਘ ਜੀ ਦੀਆਂ ਦਰਜਨ ਕੌਲੀਆਂ ਯਾਦ ਆ ਜਾਂਦੀਆਂ ਹਨ। ਉਹਨਾਂ ਦੇ ਦਾਨ ਕੀਤੇ ਰੁਪਏ ਨਾਲ ਰਾਵਲਪਿੰਡੀ ਵਿੱਚ ਇੱਕ ਸਿੱਖ ਸਾਹਿਤਿਕ ਤੇ ਇਤਿਹਾਸਕ ਸੰਸਥਾ ਖੋਲ੍ਹੀ ਗਈ, ਜਿਸ ਦੀ ਪ੍ਰਧਾਨਗੀ ਸੇਵਾ ਸਰਦਾਰ ਜੀ ਆਪ ਕਰਦੇ ਸਨ। ਜਨਰਲ ਸਕੱਤਰ ਸੰਤ ਤੇਜਾ ਸਿੰਘ ਜੀ ਮਸਤੂਆਣੇ ਵਾਲੇ ਅਤੇ ਸਕੱਤਰ ਮੈਂ ਸਾਂ। ਇਸ ਕੰਮ ਵਿੱਚ ਸਰਦਾਰ ਹਰਨਾਮ ਸਿੰਘ ਜੀ MA. ਆਦਿ ਵੀ ਸ਼ਾਮਿਲ ਸਨ। ਭਗਤ ਕਬੀਰ ਸਿੰਘ ਜੀ ਦੀ ਜੀਵਨੀ ਸਰਦਾਰ ਜੀ ਨੇ ਆਪ ਲਿਖੀ ਅਤੇ ਸਰਦਾਰ ਹਰਨਾਮ ਸਿੰਘ ਜੀ, ਸੰਤ ਤੇਜਾ ਸਿੰਘ ਜੀ ਤੇ ਮੈਂ ਵੀ ਕੁਝ ਟਰੈਕਟ ਲਿਖੇ। ਮੈਂਬਰਾਂ ਦੇ ਉਰੇ ਪਰੇ ਚਲੇ ਜਾਣ ਕਰਕੇ ਸੁਸਾਇਟੀ ਛੇਤੀ ਹੀ ਖਤਮ ਹੋ ਗਈ। ਮੇਰੇ ਖਿਆਲਾਂ ਦੀ ਉਸਾਰੀ ਵਿੱਚ ਭਗਤ ਲਕਸ਼ਮਣ ਸਿੰਘ ਜੀ ਦਾ ਵੀ ਹੱਥ ਹੈ। ਉਹ ਰਾਵਲਪਿੰਡੀ ਵਿੱਚ ਬੂਟਾ ਸਿੰਘ ਵਾਲੇ ਗੌਰਮੈਂਟ ਹਾਈ ਸਕੂਲ ਦੇ ਹੈੱਡਮਾਸਟਰ ਸਨ। ਉਹ ਦਸਮ ਪਾਤਸ਼ਾਹ ਵੱਲ ਹੋ ਰਹੀ ਸਿੱਖਾਂ ਦੀ ਅਣਗਹਿਲੀ ਨੂੰ ਬਹੁਤ ਕੋਸਦੇ ਸਨ। ਉਹ ਚਾਹੁੰਦੇ ਸਨ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪ੍ਰਚਾਰ ਜ਼ਰੂਰ ਹੋਵੇ, ਪਰ ਦਸਮ ਪਾਤਸ਼ਾਹ ਜੀ ਦੀ ਬਾਣੀ ਨੂੰ ਵੀ ਸਾਡੇ ਧਾਰਮਿਕ ਪ੍ਰੋਗਰਾਮਾਂ ਵਿੱਚ ਕੋਈ ਥਾਂ ਦਿੱਤੀ ਜਾਵੇ। ਉਹ ਇਹ ਨਹੀਂ ਸਨ ਚਾਹੁੰਦੇ ਕਿ ਦਸ਼ਮੇਸ਼ ਜੀ ਦੀ ਬਾਣੀ ਆਦਿ ਗੁਰੂ ਗ੍ਰੰਥ ਸਾਹਿਬ ਜੀ ਉੱਤੇ ਚੜ੍ਹਾਈ ਜਾਵੇ, ਪਰ ਉਹ ਜ਼ਰੂਰ ਚਾਹੁੰਦੇ ਸਨ ਕਿ ਉਹਨਾਂ ਦੀ ਬਾਣੀ ਸਾਡੇ ਪਾਠਾਂ ਅਤੇ ਕਥਾ ਵਿਖਿਆਨਾਂ ਵਿੱਚ ਸ਼ਾਮਿਲ ਕੀਤੀ ਜਾਵੇ। ਮੈਂ ਵੀ ਉਹਨਾਂ ਦੇ ਇਸ ਖਿਆਲ ਨਾਲ ਸਹਿਮਤ ਸਾਂ ਅਤੇ ਗੁਰਪੁਰਬਾਂ ਉੱਤੇ ਇਸ ਖਿਆਲ ਦੇ ਪ੍ਰਚਾਰ ਤੇ ਪ੍ਰੋੜਤਾ ਲਈ ਹਰ ਵਕਤ ਸਾਥ ਦਿੰਦਾ ਸਾਂ। ਇਸੇ ਖਿਆਲ ਨੇ ਮੈਨੂੰ ਪੰਚ ਖਾਲਸਾ ਦੀਵਾਨ ਵਾਲਿਆਂ ਦੇ ਨੇੜੇ ਲਿਆਂਦਾ, ਭਾਵੇਂ ਮੈਂ ਉਹਨਾਂ ਦੀਆਂ ਹੋਰ ਕਈ ਗੱਲਾਂ ਨਹੀਂ ਮੰਨਦਾ ਸਾਂ। ਮਸਲਨ ਮੈਂ ਨਹੀਂ ਸਾਂ ਚਾਹੁੰਦਾ ਕਿ ਤੀਵੀਆਂ ਪਗੜੀਆਂ ਬੰਨ੍ਹਣ ਜਾਂ ਆਦਿ ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਤਬਦੀਲੀ ਕੀਤੀ ਜਾਵੇ, ਪਰ ਤੀਵੀਆਂ ਨੂੰ ਸਾਂਝਾ ਅੰਮ੍ਰਿਤ ਛਕਾਉਣ, ਉਹਨਾਂ ਨੂੰ ਪੰਜਾਂ ਪਿਆਰਿਆਂ ਵਿੱਚ ਸ਼ਾਮਿਲ ਕਰਨ ਦੇ ਹੱਕ ਵਿੱਚ ਸਾਂ। ਮੈਂ ਉਹਨਾਂ ਦੇ ਕਿਰਪਾਨਧਾਰੀ ਹੋਣ ਤੇ ਜ਼ੋਰ ਦੇਣ ਅਤੇ ਦਸਮ ਪਿਤਾ ਜੀ ਦੀ ਬਾਣੀ ਨੂੰ ਪੂਰਨ ਗੁਰਬਾਣੀ ਖਿਆਲ ਕਰਕੇ ਪ੍ਰਚਾਰਨ ਨੂੰ ਠੀਕ ਸਮਝਦਾ ਸਾਂ। ਇਹੋ ਖਿਆਲ ਭਗਤ ਜੀ ਦੇ ਸਨ। ਦਸਮ ਪਾਤਸ਼ਾਹ ਦੀ ਸ਼ਰਧਾ ਨੇ ਮੇਥੋਂ ਅਤੇ ਭਗਤ ਜੀ ਤੋਂ ਇੱਕ ਹੋਰ ਗੱਲ ਕਰਾਈ, ਜਿਸ ਨੂੰ ਚੇਤੇ ਕਰਕੇ ਮੈਨੂੰ ਹਾਸਾ ਆਉਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਲਈ ਸ਼ਰਧਾ ਵਧਾਉਣ ਦੇ ਖਿਆਲ ਨਾਲ ਅਸੀਂ ਪ੍ਰਚਾਰ ਕਰਦੇ ਸਾਂ ਕਿ ਅਸੀਂ ਕਿਸੇ ਨੰਗ ਧੜੰਗ ਫਕੀਰ ਦੇ ਚੇਲੇ ਨਹੀਂ, ਅਸੀਂ ਤਾਂ ਇੱਕ ਸ਼ਹਿਨਸ਼ਾਹ ਦੇ ਸ਼ਹਿਜ਼ਾਦੇ ਹਾਂ। ਇਸ ਲਈ ਅਸੀਂ ਸਿੱਖਾਂ ਦੇ ਨਾਵਾਂ ਨਾਲ ਭਾਈ ਜਾਂ ਸਰਦਾਰ ਦੀ ਥਾਂ ਸਾਹਿਬਜ਼ਾਦਾ ਪਦ ਲਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਆਪਣੇ ਸਕੂਲ ਦੇ ਰਜਿਸਟਰਾਂ ਵਿੱਚ ਸਿੱਖ ਵਿਦਿਆਰਥੀਆਂ ਦੇ ਨਾਵਾਂ ਨਾਲ ਇਹੋ ਪਦ ਵਰਤਣਾ ਆਰੰਭ ਦਿੱਤਾ। ਜਦੋਂ ਅਸੀਂ ਕਿਸੇ ਸਿੱਖ ਨੂੰ ਖੱਤ ਲਿਖਦੇ ਤਾਂ ਉਸ ਨੂੰ ਅੰਤ ਵਿੱਚ ਆਪਣੇ ਆਪ ਨੂੰ ਸਾਹਿਬਜ਼ਾਦਾ ਕਰਕੇ ਹੀ ਲਿਖਦੇ, ਪਰ ਸਾਡੀ ਇਹ ਕਾਢ ਸਿਰੇ ਨਾ ਚੜ੍ਹੀ, ਸਾਡੀ ਗੱਲ ਕਿਸੇ ਮੰਨੀ ਨਾ। ਅਸੀਂ ਦੋਵੇਂ ਕੁਝ ਚਿਰ ਹੋਰ ਤਗੇ, ਪਰ ਅੰਤ ਅਸੀਂ ਵੀ ਪੁਰਾਣੇ ਪੈਂਤੜੇ ਤੇ ਆ ਗਏ। ਇਸ ਸਬੰਧ ਵਿੱਚ ਲਾਹੌਰ ਦੇ ਅਖਬਾਰ ਪੰਥ ਸੇਵਕ ਵਿੱਚ ਮੈਂ ਸਰਦਾਰ ਧਰਮਾਨੰਦ ਸਿੰਘ ਜੀ ਨਾਲ ਖਾਮਖਾਹ ਦੀਆਂ ਝੇਡਾਂ ਲੈਂਦਾ ਰਿਹਾ। ਉਹ ਕਹਿੰਦੇ ਤਾਂ ਠੀਕ ਸਨ, ਪਰ ਬੋਲੀ ਇੱਕ ਖਾਸ ਤਰ੍ਹਾਂ ਦੀ ਵਰਤਦੇ ਸਨ, ਜਿਸ ਤੋਂ ਮੈਨੂੰ ਬਹੁਤ ਖਿਝ ਆਉਂਦੀ ਸੀ। ਭਗਤ ਜੀ ਨਾਲ ਰਲ ਕੇ ਮਿਸਟਰ ਮੈਕਾਲਫ ਦੀਆਂ ਭਗਤ ਜੀ ਨਾਲ ਰਲ ਕੇ ਮਿਸਟਰ ਮੈਕਾਲਫ ਦੀ ਯਾਦਗਾਰ ਕਾਇਮ ਕਰਨ ਦੀ ਸਲਾਹ ਬਣੀ। ਭਗਤ ਜੀ ਮੈਕਾਲਫ ਦੇ ਕੰਮ ਵਿੱਚ ਹੱਥ ਵਟਾਉਣ ਵਾਲਿਆਂ ਵਿੱਚੋਂ ਸਨ। ਮੈਕਾਲਫ ਵਿੱਚ ਸਿੱਖ ਧਰਮ ਲਈ ਸ਼ਰਧਾ ਤਾਂ ਚੋਖੀ ਸੀ, ਪਰ ਉਸ ਨੂੰ ਬਾਣੀ ਅਤੇ ਇਤਿਹਾਸ ਦੀ ਵਾਕਫੀ ਲਈ ਭਗਤ ਲਕਸ਼ਮਣ ਸਿੰਘ ਜੀ, ਭਾਈ ਕਾਹਨ ਸਿੰਘ ਜੀ ਅਤੇ ਅੰਮ੍ਰਿਤਸਰ ਦੇ ਕਈ ਗਿਆਨੀਆਂ ਦੀ ਮਦਦ ਲੈਣ ਦੀ ਹਰਦਮ ਲੋੜ ਰਹਿੰਦੀ ਸੀ। ਭਾਵੇਂ ਉਹ ਆਪਣੇ ਕੰਮ ਵਿੱਚ ਉਸ ਵਕਤ ਦੇ ਸੰਪਰਦਾਇ ਗਿਆਨੀਆਂ ਦੀ ਪੱਧਰ ਤੋਂ ਬਹੁਤ ਉਚੇਰਾ ਨਹੀਂ ਉੱਠ ਸਕਿਆ ਸੀ, ਫਿਰ ਵੀ ਉਸਨੇ ਸਿੱਖੀ ਆਦਰਸ਼ਾਂ ਨੂੰ ਉੱਚਾ ਦੱਸਣ ਲਈ ਜੋ ਕੁਝ ਕੀਤਾ, ਉਸਨੇ ਭਗਤ ਜੀ ਅਤੇ ਭਾਈ ਕਾਹਨ ਸਿੰਘ ਜੀ ਦੀ ਸਹਾਇਤਾ ਨਾਲ ਕੀਤਾ। ਪਰ ਉਸ ਸਮੇਂ ਉਸ ਦੀ ਕੀਤੀ ਹੋਈ ਘਾਲਣਾ ਦੀ ਪੂਰੀ ਪੂਰੀ ਕਦਰ ਨਾ ਕੀਤੀ ਗਈ। ਪਹਿਲਾਂ ਤਾਂ ਜਦ ਲੋਕਾਂ ਨੂੰ ਪਤਾ ਲੱਗਾ ਕਿ ਉਹ ਸਾਰੇ ਗੁਰੂ ਗ੍ਰੰਥ ਸਾਹਿਬ ਦਾ ਅੰਗਰੇਜ਼ੀ ਉਲੱਥਾ ਕਰਕੇ ਛਪਵਾਉਣ ਲੱਗਾ ਹੈ, ਤਾਂ ਹਰ ਪਾਸਿਓਂ ਆਵਾਜ਼ਾਂ ਆਈਆਂ ਕਿ ਇਹ ਮਨਮਤ ਹੈ, ਇਸ ਨੂੰ ਰੋਕੋ। ਨਾਲ ਹੀ ਇਹ ਧਮਕੀ ਦਿੱਤੀ ਗਈ ਕਿ ਜੇਕਰ ਉਹ ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਪੁਸਤਕ ਦੀ ਸ਼ਕਲ ਵਿੱਚ ਉਲਥਾ ਕੇ ਛਾਪੇਗਾ ਤਾਂ ਸਰਕਾਰ ਪਾਸੋਂ ਮੰਗ ਕੀਤੀ ਜਾਵੇਗੀ ਕਿ ਉਹ ਪੁਸਤਕ ਜ਼ਬਤ ਕੀਤੀ ਜਾਵੇ। ਇਸ ਤੋਂ ਮੈਕਾਲਫ ਆਪਣੀ ਪਹਿਲੀ ਸਕੀਮ ਨੂੰ ਬਦਲਣ ਤੇ ਮਜਬੂਰ ਹੋ ਗਿਆ ਅਤੇ ਸਾਰਾ ਉਲੱਥਾ ਇੱਕੋ ਥਾਂ ਛਪਵਾਉਣ ਦੀ ਥਾਂ ਵੱਖ-ਵੱਖ ਗੁਰੂਆਂ ਦੀ ਚੋਣਵੀਂ ਬਾਣੀ ਅਤੇ ਟਾਵੇਂ-ਟਾਵੇਂ ਸ਼ਬਦ ਲੈ ਕੇ ਉਹਨਾਂ ਦੀਆਂ ਜੀਵਨੀਆਂ ਨਾਲ ਟਾਂਕ ਦਿੱਤੇ। ਇਉਂ ਕਰਕੇ ਸਾਰੀ ਰਚਨਾ 6 ਜਿਲਦਾਂ ਵਿੱਚ ਵੰਡ ਕੇ ਛਾਪੀ ਗਈ। ਇਹ ਕੰਮ ਸੰਨ 1880 ਤੋਂ ਲੈ ਕੇ 1909 ਤੱਕ ਪੂਰਾ ਹੋਇਆ ਤੇ ਕਿਤਾਬ ਛਪ ਗਈ। ਇਤਨੇ ਮੁੱਦੇ ਵਿੱਚ ਸਿੱਖ ਪੜ੍ਹਿਆਂ ਵਿੱਚ ਅਤੇ ਹੇਠਲੀ ਉੱਤੇ ਹੋ ਗਈ ਸੀ। ਜਿਸ ਲਾਹੌਰ ਦੀਵਾਨ ਦੀ ਪ੍ਰੇਰਨਾ ਅਤੇ ਸਹਾਇਤਾ ਦੀ ਉਮੀਦ ਉੱਤੇ ਮੈਕਾਲਫ ਨੇ ਆਪਣੀ ਉੱਚੀ ਨੌਕਰੀ ਛੱਡੀ ਅਤੇ ਇਸ ਪਾਸੇ ਆਪਣੀ ਸਾਰੀ ਜ਼ਿੰਦਗੀ ਲਾ ਦਿੱਤੀ ਸੀ, ਉਸ ਦੇ ਆਗੂ ਇੱਕ ਇੱਕ ਕਰਕੇ ਚਲਾਣਾ ਕਰ ਚੁੱਕੇ ਸਨ। ਦੂਜੇ ਪਾਸੇ ਸਰਕਾਰ ਵੀ ਆਪਣੇ ਪ੍ਰਣ ਤੋਂ ਫਿਰ ਗਈ ਸੀ। ਸ਼ੁਰੂ-ਸ਼ੁਰੂ ਵਿੱਚ ਕਿਹਾ ਗਿਆ ਸੀ ਕਿ ਕਿਤਾਬ ਛਪਣ ਤੇ ਸਰਕਾਰ 1000 ਪੌਂਡ ਦੀ ਸਹਾਇਤਾ ਦੇਵੇਗੀ, ਪਰ ਜਦ ਕਿਤਾਬ ਛਪ ਗਈ ਤਾਂ ਸਰਕਾਰ 5000 ਰੁਪਏ ਤੋਂ ਵੱਧ ਦੇਣ ਲਈ ਤਿਆਰ ਨਾ ਸੀ। ਸੰਨ 1911 ਵਿੱਚ ਜਦ ਸਿੱਖ ਵਿੱਦਿਅਕ ਕਾਨਫਰੰਸ ਰਾਵਲਪਿੰਡੀ ਹੋ ਰਹੀ ਸੀ ਤਾਂ ਮੈਕਾਲਫ ਉੱਥੇ ਪੁੱਜਾ। ਉਸ ਨੂੰ ਕੋਈ ਸਟੇਸ਼ਨ ਤੇ ਲੈਣ ਨਾ ਗਿਆ, ਉਹ ਆਪ ਹੀ ਟਾਂਗਾ ਕਰਕੇ ਭਗਤ ਜੀ ਦੀ ਕੁਟੀਆ ਤੇ ਪੁੱਜਾ। ਭਗਤ ਜੀ ਹੈਰਾਨ ਹੋ ਗਏ ਕਿਉਂਕਿ ਉਹਨਾਂ ਨੂੰ ਵੀ ਮੈਕਾਲਫ ਵੱਲੋਂ ਆਈ ਤਾਰ ਦਾ ਪਤਾ ਨਹੀਂ ਸੀ। ਰਾਤ ਦੋਹਾਂ ਨੇ ਬੈਠ ਕੇ ਗੱਲਾਂ ਕਰਦਿਆਂ ਕੱਟੀ। ਮੈਕਾਲਫ ਨੇ ਆਪਣੇ ਆਉਣ ਦਾ ਸਬੱਬ ਇਹ ਦੱਸਿਆ ਕਿ ਸਰਕਾਰ ਆਪਣਾ ਵਾਅਦਾ ਮੁੱਕਰ ਗਈ ਹੈ, ਇਸ ਲਈ ਹੁਣ ਸਹਾਇਤਾ ਦੀ ਆਸ ਕੇਵਲ ਸਿੱਖਾਂ ਤੇ ਰਹਿ ਗਈ ਹੈ। ਉਸ ਨੇ ਕਿਹਾ, ਮੈਂ ਸਰਕਾਰ ਤੋਂ ਰੁਪਈਆ ਲੈਣੋਂ ਨਾਂਹ ਕਰ ਦਿੱਤੀ ਹੈ, ਸਿੱਖਾਂ ਕੋਲੋਂ ਵੀ ਮੈਂ ਰੁਪਈਆ ਨਹੀਂ ਮੰਗਦਾ। ਮੈਂ ਕੇਵਲ ਇਹ ਚਾਹੁੰਦਾ ਹਾਂ ਕਿ ਕਾਨਫਰੰਸ ਇਸ ਕੰਮ ਦੀ ਪ੍ਰਸ਼ੰਸਾ ਦਾ ਮਤਾ ਪਾਸ ਕਰ ਦੇਵੇ ਤੇ ਇਸ ਕਿਤਾਬ ਦੀ ਵਿਕਰੀ ਲਈ ਸਿੱਖਾਂ ਪਾਸ ਸਿਫਾਰਸ਼ ਕਰੇ। ਭਗਤ ਜੀ ਨੇ ਕਿਹਾ, ਇਹ ਗੱਲ ਮਾਮੂਲੀ ਜਿਹੀ ਹੈ, ਮੈਂ ਕੱਲ੍ਹ ਸਬਜੈਕਟਸ ਕਮੇਟੀ ਵਿੱਚ ਆਪ ਇਹ ਮਤਾ ਪੇਸ਼ ਕਰਕੇ ਪਾਸ ਕਰ ਲਵਾਂਗਾ। ਪਰ ਦੂਜੇ ਦਿਨ ਭਗਤ ਜੀ ਨੇ ਮੈਕਾਲਫ ਨੂੰ ਦੱਸਿਆ ਕਿ ਮਤਾ ਪਾਸ ਨਹੀਂ ਹੋ ਸਕਿਆ। ਇਹ ਸੁਣ ਕੇ ਮੈਕਾਲਫ ਦਾ ਦਿਲ ਟੁੱਟ ਗਿਆ ਤੇ ਉਹ ਆਪਣੇ ਦੇਸ਼ ਨੂੰ ਪਰਤ ਗਿਆ। ਉੱਥੇ ਜਾ ਕੇ ਛੇਤੀ ਕਾਲਵਸ ਹੋ ਗਿਆ। ਮਰਨ ਤੇ ਵੀ ਉਸ ਦਾ ਮੁਰਦਾ ਖਰਾਬ ਹੋਣ ਲੱਗਾ।
ਸੀ। ਈਸਾਈ ਕਹਿਣ ਕਿ ਈਸਾਈ ਨਾ ਹੋਣ ਕਰਕੇ ਉਸ ਦਾ ਸਰੀਰ ਈਸਾਈ ਰੀਤੀ ਨਾਲ ਕਬਰ ਵਿੱਚ ਦਫਨਾਇਆ ਨਹੀਂ ਜਾ ਸਕਦਾ ਅਤੇ ਉੱਥੋਂ ਦੇ ਥੋੜ੍ਹੇ ਜਿਹੇ ਸਿੱਖ ਕਹਿਣ ਕਿ ਉਹ ਕੇਸਾਧਾਰੀ ਨਾ ਹੋਣ ਕਰਕੇ ਸਿੱਖ ਨਹੀਂ ਸੀ, ਇਸ ਲਈ ਸਸਕਾਰਿਆ ਨਹੀਂ ਜਾ ਸਕਦਾ। ਅੰਤ ਫੈਸਲਾ ਇਹ ਹੋਇਆ ਕਿ ਮੈਕਾਲਫ ਦਾ ਸਰੀਰ ਤਬੂਤ ਵਿੱਚ ਪਾ ਕੇ 5 ਮਿੰਟ ਲਈ ਕਬਰ ਵਿੱਚ ਰੱਖਿਆ ਜਾਵੇ ਅਤੇ ਉਪਰੰਤ ਦਾਹ ਦਿੱਤਾ ਜਾਵੇ। ਸੋ ਇਉਂ ਹੀ ਕੀਤਾ ਗਿਆ। ਭਗਤ ਜੀ ਨਾਲ ਰਲ ਕੇ ਅਸੀਂ ਰਾਵਲਪਿੰਡੀ ਵਿੱਚ ਇੱਕ ਮੈਕਾਲਫ ਮੈਮੋਰੀਅਲ ਫੰਡ ਜਾਰੀ ਕੀਤਾ ਅਤੇ ਪੰਥ ਅੱਗੇ ਅਪੀਲ ਕੀਤੀ ਕਿ ਇਹੋ ਜਿਹੇ ਅਨਿੰਨ ਸੇਵਕ ਦੀ ਯਾਦਗਾਰ ਵਜੋਂ ਇੱਕ ਕੇਂਦਰੀ ਲਾਇਬ੍ਰੇਰੀ ਕਾਇਮ ਕੀਤੀ ਜਾਵੇ। ਸਾਡੀਆਂ ਹਜ਼ਾਰ ਲਿਲਕਣੀਆਂ ਦੇ ਬਾਵਜੂਦ ਕੋਈ 2,000 ਰੁਪਈਆ ਇਕੱਠਾ ਹੋਇਆ, ਜੋ ਬਹੁਤ ਥੋੜ੍ਹਾ ਹੋਣ ਕਰਕੇ ਲਾਇਬ੍ਰੇਰੀ ਬਣਾਉਣ ਵਾਲੀ ਸਕੀਮ ਲਈ ਪੂਰਾ ਨਾ ਹੋ ਸਕਿਆ। ਥੋੜ੍ਹੇ ਚਿਰ ਪਿੱਛੋਂ ਮੈਂ ਅੰਮ੍ਰਿਤਸਰ ਚਲਾ ਗਿਆ ਅਤੇ ਇਹ ਰੁਪਈਆ ਖਾਲਸਾ ਕਾਲਜ ਨੂੰ ਦੇ ਦਿੱਤਾ ਗਿਆ। ਉੱਥੇ ਹੁਣ ਇਸ ਫੰਡ ਦੇ ਸੂਦ ਵਿੱਚੋਂ ਹਰ ਸਾਲ 100 ਰੁਪਏ ਦਾ ਤਗਮਾ ਇੱਕ ਚੰਗਾ ਲੇਖ ਲਿਖਣ ਲਈ ਦਿੱਤਾ ਜਾਂਦਾ ਹੈ। ਭਗਤ ਜੀ ਤੇ ਮੈਂ ਹਰ ਰੋਜ਼ ਸੈਦਪੁਰੀ ਰੋਡ ਉੱਤੇ ਸ਼ਹਿਰ ਸੈਰ ਕਰਨ ਜਾਂਦੇ ਸਾਂ। ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਸਨ, ਪਰ ਬਾਹਲੀਆਂ ਭਗਤ ਜੀ ਆਪ ਹੀ ਕਰਦੇ ਸਨ। ਮੈਂ ਉਹਨਾਂ ਨੂੰ ਚੰਗਾ ਸਰੋਤਾ ਲੱਭਿਆ ਹੋਇਆ ਸਾਂ। ਉਹਨਾਂ ਦੇ ਖਿਆਲ ਦਸਮ ਪਾਤਸ਼ਾਹ ਦੀ ਬਾਣੀ ਵੱਲੋਂ ਹੋ ਰਹੀ ਅਣਗਹਿਲੀ ਦੇ ਜ਼ਿੰਮੇਵਾਰ ਚੀਫ ਖਾਲਸਾ ਦੀਵਾਨ ਵਾਲੇ ਸਨ। ਉਹ ਖਾਲਸਾ ਦੀਵਾਨ ਲਾਹੌਰ ਦੇ ਮੋਢੀਆਂ ਵਿੱਚੋਂ ਹੋਣ ਕਰਕੇ ਚੀਫ ਖਾਲਸਾ ਦੀਵਾਨ ਮੁਖੀਆਂ ਦੇ ਕੱਟੜ ਵਿਰੋਧੀ ਸਨ। ਭਾਵੇਂ ਉਹਨਾਂ ਅੰਦਰ ਸੱਚਾਈ ਦਾ ਪਿਆਰ ਅਤੇ ਝੂਠ ਲਈ ਘ੍ਰਿਣਾ ਚੋਖੀ ਸੀ, ਪਰ ਉਹਨਾਂ ਦਾ ਸੁਭਾਅ ਸ਼ਾਂਤੀ ਵਾਲਾ ਨਹੀਂ ਸੀ ਅਤੇ ਨਾ ਉਹ ਰਾਏ ਦਾ ਵਖੇਵਾਂ ਸਹਾਰ ਸਕਦੇ ਸਨ। ਇੱਕ ਵੇਰੀ ਸੰਤ ਗੁਲਾਬ ਸਿੰਘ ਜੀ ਨੇ ਭਗਤ ਹੋਰਾਂ ਨੂੰ ਮੇਰੇ ਖਿਲਾਫ ਚਮਕਾ ਦਿੱਤਾ। ਮੇਰੀ ਇੱਕ ਅੰਗਰੇਜ਼ੀ ਕਵਿਤਾ ਭਾਈ ਵੀਰ ਸਿੰਘ ਹੋਰਾਂ ਦੀ ਉਸਤਤ ਵਿੱਚ ਛਪੀ ਸੀ। ਸੰਤ ਗੁਲਾਬ ਸਿੰਘ ਜੀ ਨੇ ਕਿਹਾ, ਭਗਤ ਜੀ ਵੇਖੋ, ਤੁਹਾਡਾ ਚਾਟੜਾ ਭਾਈ ਵੀਰ ਸਿੰਘ ਜੀ ਦੀ ਸਿਫਤ ਵਿੱਚ ਕਵਿਤਾ ਲਿਖਦਾ ਹੈ। ਜਦ ਸ਼ਾਮ ਨੂੰ ਪੁਰਾਣੇ ਕਿਲ੍ਹੇ ਕੋਲ ਅਸੀਂ ਮਿਲੇ ਤਾਂ ਭਗਤ ਹੋਰੀਂ ਕਹਿਣ ਲੱਗੇ, ਮੈਂ ਸੁਣਿਆ ਹੈ ਤੂੰ ਭਾਈ ਵੀਰ ਸਿੰਘ ਦੀ ਤਾਰੀਫ ਵਿੱਚ ਕਵਿਤਾ ਲਿਖੀ ਹੈ। ਮੈਂ ਕਿਹਾ, ਜੀ ਉਹ ਤਾਂ ਦੇਰ ਹੋਈ ਲਿਖੀ ਸੀ, ਉਸ ਵਿੱਚ ਮੈਂ ਉਹਨਾਂ ਦੀ ਰਚਨਾ ਰਾਣਾ ਸੂਰਤ ਸਿੰਘ ਦੀ ਤਾਰੀਫ ਕੀਤੀ ਸੀ। ਮੈਂ ਤਾਂ ਭਾਈ ਸਾਹਿਬ ਨੂੰ ਜਾਣਦਾ ਵੀ ਨਹੀਂ, ਮੈਂ ਤਾਂ ਉਹਨਾਂ ਦੀ ਰਚਨਾ ਪੜ੍ਹੀ ਹੈ ਜੋ ਸ਼ਲਾਘਾਯੋਗ ਹੈ। ਪਰ ਇਹ ਤਾਂ ਤੂੰ ਮੰਨਦਾ ਹੈ ਨਾ ਕਿ ਤੂੰ ਕਵਿਤਾ ਲਿਖੀ ਹੈ? ਜੀ ਹਾਂ। ਇਹ ਸੁਣ ਕੇ ਭਗਤ ਜੀ ਖਲੋ ਗਏ ਅਤੇ ਸੋਟੀ ਨਾਲ ਇਸ਼ਾਰਾ ਕਰਕੇ ਕਹਿਣ ਲੱਗੇ, ਬਸ ਤੇਰਾ ਰਾਹ ਔ ਤੇ ਮੇਰਾ ਇਹ, ਅੱਜ ਤੋਂ ਸਾਡੀ ਮੁੱਕ ਚੁੱਕ। ਉਸ ਤੋਂ ਬਾਅਦ ਚਿਰਾਂ ਤੀਕ ਮੈਨੂੰ ਮਿਲੇ ਨਾ। ਕੁਝ ਚਿਰ ਲਈ ਉਹ ਬਦਲ ਕੇ ਕਿਸੇ ਹੋਰ ਥਾਂ ਚਲੇ ਗਏ। ਜਦ ਪਰਤ ਕੇ ਆਏ ਤਾਂ ਉਹਨਾਂ ਦਾ ਗੁੱਸਾ ਲੱਥ ਚੁੱਕਾ ਸੀ। ਉਹਨਾਂ ਦੀ ਪ੍ਰੇਰਨਾ ਤੇ ਮਿਸਟਰ ਵਾਦਨ ਪ੍ਰਿੰਸੀਪਲ ਖਾਲਸਾ ਕਾਲਜ ਨੇ ਗਾਰਡਨ ਕਾਲਜ ਦੇ ਪ੍ਰਿੰਸੀਪਲ ਨੂੰ ਤਾਰ ਦਿੱਤੀ ਕਿ ਕਿਰਪਾ ਕਰਕੇ ਤੇਜਾ ਸਿੰਘ ਦੀ ਸੇਵਾ ਸਾਨੂੰ ਦੇ ਦਿਓ। ਮੇਥੋਂ ਪੁੱਛਿਆ ਗਿਆ ਤਾਂ ਮੈਂ ਜਵਾਬ ਦਿੱਤਾ ਕਿ ਪ੍ਰਿੰਸੀਪਲ ਸਾਹਿਬ ਆਪਣੀ ਖੁਸ਼ੀ ਨਾਲ ਮੈਨੂੰ ਭੇਜਣ ਤਾਂ ਮੈਨੂੰ ਕੋਈ ਉਜਰ ਨਹੀਂ। ਪ੍ਰਿੰਸੀਪਲ ਸਾਹਿਬ ਨੇ ਕਿਹਾ, ਤੁਹਾਡੇ ਵਾਧੇ ਵਿੱਚ ਸਾਨੂੰ ਖੁਸ਼ੀ ਹੈ, ਜਦੋਂ ਚਾਹੋ ਤੁਸੀਂ ਇਸ ਕਾਲਜ ਵਿੱਚ ਵਾਪਸ ਆ ਸਕਦੇ ਹੋ। ਮੈਨੂੰ ਸ਼ਹਿਰ ਵਾਸੀਆਂ ਵੱਲੋਂ ਇੱਕ ਪਾਰਟੀ ਵਿੱਚ ਮਾਣ ਪੱਤਰ ਦਿੱਤਾ ਗਿਆ। ਭਗਤ ਜੀ ਨੇ ਅੱਖਾਂ ਭਰ ਕੇ ਚੰਗੇ ਲਫ਼ਜ਼ਾਂ ਵਿੱਚ ਮੇਰਾ ਜ਼ਿਕਰ ਕੀਤਾ ਅਤੇ ਜਾਣ ਵੇਲੇ ਚੰਗੀਆਂ ਹਦਾਇਤਾਂ ਕੀਤੀਆਂ।
ਮੈਂ ਵੀ ਜੋ ਕੁਝ ਉਹਨਾਂ ਤੋਂ ਸਿੱਖਿਆ ਸੀ, ਉਸ ਲਈ ਉਹਨਾਂ ਦਾ ਧੰਨਵਾਦ ਕੀਤਾ ਤੇ ਅੱਗੇ ਲਈ ਅਸੀਸਾਂ ਲੈਂਦਾ ਹੋਇਆ ਅੰਮ੍ਰਿਤਸਰ ਨੂੰ ਚਾਲੇ ਪਾ ਦਿੱਤੇ। ਭਗਤ ਜੀ ਅੰਮ੍ਰਿਤਸਰ ਵੀ ਆ ਕੇ ਮੇਰੇ ਘਰ ਠਹਿਰਦੇ ਹੁੰਦੇ ਸਨ। ਉਹਨਾਂ ਦਾ ਡੇਰਾ ਚੁਬਾਰੇ ਵਿੱਚ ਹੁੰਦਾ ਸੀ। ਉਹ ਨੌਜਵਾਨ ਲਿਖਾਰੀਆਂ ਨੂੰ ਮਿਲ ਕੇ ਬਹੁਤ ਖੁਸ਼ ਹੁੰਦੇ ਸਨ। ਜਿਸ ਕਿਸੇ ਨੂੰ ਵੀ ਉਹ ਬਹੁਤ ਪਿਆਰ ਕਰਦੇ, ਉਸ ਨੂੰ ਕਿਸੇ ਨਾ ਕਿਸੇ ਆਹਰ ਲਾਈ ਰੱਖਦੇ ਸਨ। ਇੱਕ ਦਿਨ ਟਾਂਗਿਓਂ ਲਹਿਣ ਸਾਰ ਮੈਨੂੰ ਕਹਿਣ ਲੱਗੇ, ਮੇਰਾ ਸਬਾਬ ਨੌਕਰ ਪਾਸੋਂ ਨਹੀਂ ਉਤਰਵਾਉਣਾ, ਤੂੰ ਆਪ ਉਤਾਰ। ਉਹਨਾਂ ਦਾ ਬਿਸਤਰਾ ਬਹੁਤ ਭਾਰਾ ਹੁੰਦਾ ਸੀ। ਮੈਂ ਚੁੱਕ ਕੇ ਕੋਠੇ ਤੇ ਲੈ ਤਾਂ ਗਿਆ, ਪਰ ਪੌੜੀਆਂ ਤੇ ਚੜ੍ਹਦਿਆਂ ਮੇਰੀ ਪਿੱਠ ਵਿੱਚ ਚੁੱਕ ਪੈ ਗਈ। ਇੱਕ ਵੇਰ ਹੁਕਮ ਦਿੱਤਾ ਕਿ ਮੇਰੇ ਲਈ ਜੋ ਰੋਟੀ ਪੱਕੇ, ਉਹ ਪਾਪੜ ਜਿੰਨੀ ਪਤਲੀ ਅਤੇ ਰੂੰ ਵਰਗੀ ਨਰਮ ਹੋਵੇ। ਸਾਡੇ ਘਰ ਓਨੀਂ ਦਿਨੀਂ ਇੱਕ ਸ਼ੌਕੀਨ ਜਿਹੀ ਭਰਜਾਈ ਲੱਥੀ ਹੋਈ ਸੀ। ਉਹ ਪਕਾਉਣ ਬੈਠੀ। ਜਦ ਪਹਿਲਾ ਹੀ ਫੁਲਕਾ ਰਸੋਈ ਵਿੱਚ ਕੋਠੇ ਤੇ ਪੁੱਜਾ ਤਾਂ ਉੱਥੋਂ ਚਿਲਕਦੀ ਹੋਈ ਆਵਾਜ਼ ਆਈ, ਇਹ ਕਿਹੜੀ ਨਿਕੰਮੀ ਜਿਹੀ ਕੁੜੀ ਜਿਸ ਨੂੰ ਫੁਲਕਾ ਪਕਾਉਣਾ ਵੀ ਨਹੀਂ ਆਉਂਦਾ। ਸਾਡੀ ਭਰਜਾਈ ਇਹ ਸੁਣ ਕੇ ਬਹੁਤ ਔਖੀ ਹੋਈ, ਪਰ ਅਸੀਂ ਉਸ ਨੂੰ ਸਮਝਾ ਬੁਝਾ ਕੇ ਠੰਡਾ ਕੀਤਾ ਕਿ ਇਹ ਭਗਤ ਜੀ ਸਾਡੇ ਪਿਤਾ ਸਮਾਨ ਹਨ, ਜਿਨ੍ਹਾਂ ਨੂੰ ਸਾਡੇ ਉੱਤੇ ਡੰਡੇ ਵਰਸਾਉਣ ਦਾ ਹੱਕ ਹੈ, ਪਰ ਇਹ ਡੰਡੇ ਨਿਰੀ ਜ਼ੁਬਾਨ ਦੇ ਹੀ ਹੁੰਦੇ ਹਨ, ਦਿਲ ਵਿੱਚ ਤਾਂ ਪਿਆਰ ਹੀ ਪਿਆਰ ਹੁੰਦਾ ਹੈ। ਭਗਤ ਜੀ ਸਵੇਰੇ ਸਵੇਰੇ ਟੱਟੀ ਫਿਰਨ ਨੂੰ ਕਾਲਜ ਦੇ ਪਿਛਵਾੜੇ ਵਾਲੀ ਝੰਗੀ ਵਿੱਚ ਜਾਂਦੇ। ਉੱਥੋਂ ਦੋਹਾਂ ਜੇਬਾਂ ਵਿੱਚ ਮਿੱਟੀ ਦੀਆਂ ਡਲੀਆਂ ਭਰ ਲਿਆਉਂਦੇ, ਜਿਨ੍ਹਾਂ ਨੂੰ ਰਾਹ ਵਿੱਚ ਹੱਥੀਂ ਲੈ ਲੈ ਕੇ ਭੋਰਦੇ ਆਉਂਦੇ। ਘਰ ਆ ਕੇ ਉਸ ਮਿੱਟੀ ਨਾਲ ਪਹਿਲਾਂ ਨਲਕੇ ਨੂੰ ਮਾਂਜਦੇ, ਫਿਰ ਚੌਂਕੀ ਨੂੰ ਮਲ-ਮਲ ਕੇ ਧੋਂਦੇ। ਅੰਤ ਘੰਟਾ 2 ਘੰਟੇ ਲਗਾ ਕੇ ਉਹਨਾਂ ਦਾ ਨਹਾਉਣ ਪੂਰਾ ਹੁੰਦਾ। ਜੇ ਨੌਕਰ ਡਾਕਖਾਨੇ ਤੋਂ ਜਾਂ ਬਾਜ਼ਾਰ ਤੋਂ ਕੁਝ ਭੰਨ-ਘੜ ਲਿਆਉਂਦਾ ਤਾਂ ਪੈਸਿਆਂ ਨੂੰ ਜੇਬ ਵਿੱਚ ਪਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਧੋ ਲੈਂਦੇ। ਇੱਕ ਵਾਰੀ ਮੈਂ ਪੁੱਛਿਆ, ਭਗਤ ਜੀ, ਤੁਸੀਂ ਹੱਥਾਂ ਵਿੱਚ ਮਿੱਟੀ ਕਿਉਂ ਭੋਰਦੇ ਰਹਿੰਦੇ ਹੋ? ਕਹਿਣ ਲੱਗੇ, ਕਾਕਾ, ਤੈਨੂੰ ਕੀ ਦੱਸਾਂ, ਮੇਰੀ ਮਾਂ ਮਿੱਟੀ ਖਾਂਦੀ ਹੁੰਦੀ ਸੀ, ਉਸ ਕੋਲੋਂ ਮੈਂ ਵੀ ਮਿੱਟੀ ਖਾਣੀ ਸਿੱਖ ਲਈ। ਜਿਤਨੀ ਮਿੱਟੀ ਤੂੰ ਉੱਪਰੋਂ ਉੱਪਰੋਂ ਵੇਖਦਾ ਹੈ, ਇਸ ਤੋਂ ਦੂਣੀ ਦੇ ਲੈ ਮੇਰੇ ਅੰਦਰ ਚੜ੍ਹੇ ਹੋਏ ਨੇ। ਹੁਣ ਮੈਂ ਮਿੱਟੀ ਖਾਂਦਾ ਤਾਂ ਨਹੀਂ, ਪਰ ਹੱਥਾਂ ਵਿੱਚ ਖੋਰ-ਖੋਰ ਕੇ ਉਹ ਪੁਰਾਣਾ ਝੱਸ ਪੂਰਾ ਕਰ ਲੈਂਦਾ ਹਾਂ। ਧੰਨਵਾਦ।